ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਦਾ ਜ਼ਮਾਨਾ ਕਿੰਨਾ ਖਰਾਬ ਹੋ ਗਿਆ ਹੈ। ਆਪਣਾ ਫਿਗਰ ਖਰਾਬ ਕਰਕੇ ਔਰਤਾਂ ਆਪਣੇ ਬੱਚੇ ਨੂੰ ਦੁੱਧ ਤੱਕ ਨਹੀਂ ਪਿਆਉਂਦੀਆਂ ਤੇ ਜੇਕਰ ਪਿਆਉਂਦੀਆਂ ਹਨ ਤਾਂ ਆਪਣੀ ਛਾਤੀ ਨਾਲ ਲਾ ਕੇ ਨਹੀਂ ਪਿਆਉਂਦੀਆਂ, ਛਾਤੀ ਤੋਂ ਦੁੱਧ ਕੱਢ ਕੇ ਨਿੱਪਲਾਂ ਵਿੱਚ ਪਾ ਕੇ ਪਿਆਇਆ ਜਾਂਦਾ। ਗੱਲ ਤਾਂ ਮੈਂ ਅੱਜ ਆਪਣੀ ਮਾਲਕਣ ਦੀ ਕਰ ਰਹੀ ਹਾਂ। ਮੈਂ ਜਿੱਥੇ ਕੰਮ ਕਰਨ ਜਾਂਦੀ ਸੀ, ਉਹ ਮਾਲਕਣ ਆਪਣੇ ਦੋ ਮਹੀਨੇ ਦੇ ਬੇਟੇ ਨੂੰ ਦੁੱਧ ਨਹੀਂ ਪਿਆਉਂਦੀ ਸੀ, ਪਰ ਉਹਨਾਂ ਦਾ ਬੇਟਾ ਹਰ ਸਮੇਂ ਬਿਮਾਰ ਰਹਿੰਦਾ। ਡਾਕਟਰ ਦਾ ਕਹਿਣਾ ਸੀ ਕਿ ਬੱਚੇ ਨੂੰ ਮਾਂ ਦੇ ਦੁੱਧ ਦੀ ਜ਼ਰੂਰਤ ਹੈ, ਪਰ ਮਾਲਕਣ ਆਪਣੇ ਬੇਟੇ ਨੂੰ ਦੁੱਧ ਨਾ ਪਿਆਉਂਦੀ। ਮਾਲਕ ਨੇ ਕਿਹਾ ਕਿ ਤੈਨੂੰ ਪੰਜਾਹ ਹਜ਼ਾਰ ਰੁਪਈਏ ਦੇਵਾਂਗਾ, ਤੂੰ ਮੇਰੇ ਬੇਟੇ ਨੂੰ ਦੁੱਧ ਪਿਆ ਦਿਆ ਕਰ। ਮੈਂ ਪੰਜਾਹ ਹਜ਼ਾਰ ਸੁਣ ਕੇ ਮੰਨ ਗਈ। ਮੈਂ ਮਾਲਕਣ ਦੇ ਬੇਟੇ ਨੂੰ ਬਹੁਤ ਖੁਸ਼ ਹੋ ਕੇ ਆਪਣਾ ਦੁੱਧ ਪਿਆਉਂਦੀ, ਪਰ ਮੈਂ ਜਦੋਂ ਵੀ ਦੁੱਧ ਪਿਆਉਂਦੀ, ਮਾਲਕ ਮੇਰੇ ਸਿਰ 'ਤੇ ਖੜ੍ਹਾ ਰਹਿੰਦਾ ਤੇ ਬੱਚੇ ਨੂੰ ਦੇਖਦੇ ਰਹਿੰਦੇ। ਮੈਨੂੰ ਬਹੁਤ ਸ਼ਰਮ ਆਉਂਦੀ, ਪਰ ਮੈਂ ਉਹਨਾਂ ਨੂੰ ਕੁਝ ਨਾ ਕਹਿੰਦੀ, ਕਿਉਂਕਿ ਮੈਨੂੰ ਪੰਜਾਹ ਹਜ਼ਾਰ ਰੁਪਈਏ ਜੋ ਮਿਲ ਰਹੇ ਸੀ। ਇੱਕ ਦਿਨ ਅੱਧੀ ਰਾਤ ਬੱਚੇ ਨੂੰ ਦੁੱਧ ਪਿਆਉਣ ਗਈ ਤਾਂ ਮੇਰੇ ਹੋਸ਼ ਉੱਡ ਗਏ ਜਦੋਂ। ਹੁਣ ਸੁਣਿਓ ਮੇਰੀ ਪੂਰੀ ਕਹਾਣੀ। ਮੇਰੀ ਜਵਾਨੀ। ਮੇਰੇ ਪਤੀ ਦੀ ਤਨਖਾਹ ਬਹੁਤ ਘੱਟ ਸੀ, ਬਹੁਤ ਮੁਸ਼ਕਲ ਨਾਲ ਹੀ ਸਾਡਾ ਗੁਜ਼ਾਰਾ ਹੁੰਦਾ ਸੀ ਤੇ ਫਿਰ ਮੇਰਾ ਬੇਟਾ ਜੋ ਅਜੇ ਅੱਠ ਮਹੀਨਿਆਂ ਦਾ ਸੀ, ਉਸ ਦੇ ਫਟੇ ਹੋਏ ਕੱਪੜੇ ਦੇਖ ਕੇ ਮੈਨੂੰ ਰੋਣਾ ਆ ਜਾਂਦਾ। ਮੇਰੇ ਕੋਲ ਤਾਂ ਖਾਣ ਲਈ ਪੈਸੇ ਵੀ ਨਹੀਂ ਸੀ। ਇੱਕ ਵਾਰੀ ਮੇਰੀ ਗੁਆਂਢਣ ਨੇ ਮੈਨੂੰ ਇੱਕ ਇੱਦਾਂ ਦੀ ਗੱਲ ਕਹੀ ਜਿਸ ਨੂੰ ਸੁਣ ਕੇ ਮੈਂ ਸੋਚੀਂ ਪੈ ਗਈ, ਪਰ ਮੈਨੂੰ ਲੱਗਾ ਸ਼ਾਇਦ ਮੇਰੇ ਪਤੀ ਮੈਨੂੰ ਇਸ ਗੱਲ ਦੀ ਪਰਮਿਸ਼ਨ ਨਾ ਦੇਵੇ। ਉਹ ਕੰਮ ਕੁਝ ਇੱਦਾਂ ਦਾ ਸੀ। ਉਹ ਕਹਿਣ ਲੱਗੀ, ਉਸ ਦਾ ਕੋਈ ਕਈ ਜਾਣ ਪਹਿਚਾਣ ਵਾਲੇ ਹਨ ਜਿਨ੍ਹਾਂ ਨੂੰ ਇੱਦਾਂ ਦੀਆਂ ਔਰਤਾਂ ਚਾਹੀਦੀਆਂ ਹਨ ਜੋ ਉਹਨਾਂ ਦੇ ਬੱਚਿਆਂ ਲਈ ਯਸ਼ੋਦਾ ਮਾਂ ਬਣ ਸਕੇ ਤੇ ਆਪਣੀ ਗੁਆਂਢਣ ਦੀ ਗੱਲ ਸੁਣ ਕੇ ਮੈਂ ਚੁੱਪ ਹੋ ਗਈ। ਉਹ ਕਹਿਣ ਲੱਗੀ, ਉਹ ਬਹੁਤ ਅਮੀਰ ਵਿਅਕਤੀ ਹੈ, ਪਰ ਉਸ ਦੀ ਪਤਨੀ ਆਪਣੇ ਦੋ ਮਹੀਨਿਆਂ ਦੇ ਬੇਟੇ ਨੂੰ ਆਪਣਾ ਦੁੱਧ ਨਹੀਂ ਪਿਆਉਂਦੀ, ਡੱਬੇ ਦਾ ਦੁੱਧ ਪਿਆਉਂਦੀ ਆ, ਜਿਸ ਦੇ ਕਾਰਨ ਉਹ ਬਿਮਾਰ ਰਹਿੰਦਾ ਤੇ ਉਸ ਨੂੰ ਆਪਣੇ ਬੇਟੇ ਨਾਲ ਬਹੁਤ ਮੁਹੱਬਤ ਆ। ਇਸ ਦੀ ਉਸ ਨੂੰ ਉਹ ਤੈਨੂੰ ਬਹੁਤ ਵਧੀਆ ਕੀਮਤ ਦੇਣਗੇ। ਮੈਂ ਕਿਹਾ, ਮੇਰਾ ਪਤੀ ਸ਼ਾਇਦ ਮੈਨੂੰ ਇਸ ਗੱਲ ਦੀ ਪਰਮਿਸ਼ਨ ਨਾ ਦੇਵੇ। ਮੇਰੀ ਗੁਆਂਢਣ ਕਹਿਣ ਲੱਗੀ ਕਿ ਇੱਕ ਵਾਰ ਤੂੰ ਮੇਰੇ ਨਾਲ ਤਾਂ ਚੱਲ, ਉਹਨਾਂ ਤੋਂ ਪੁੱਛੋ ਕਿ ਉਹ ਤੁਹਾਨੂੰ ਇਸ ਗੱਲ ਦੀ ਕੀ ਕੀਮਤ ਦੇਣਗੇ। ਜੇਕਰ ਉਹ ਪੈਸੇ ਬਹੁਤ ਜ਼ਿਆਦਾ ਹੋਏ ਤਾਂ ਤੇਰਾ ਪਤੀ ਇਸ ਗੱਲ ਲਈ ਮਨ੍ਹਾ ਨਹੀਂ ਕਰ ਸਕੇਗਾ, ਕਿਉਂਕਿ ਤੈਨੂੰ ਪੈਸਿਆਂ ਦੀ ਲੋੜ ਆ ਤੇ ਤੈਨੂੰ ਵਧੀਆ ਖੁਰਾਕ ਵੀ ਦੇਣਗੇ ਤੇ ਤੇਰੇ ਬੇਟੇ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਵੇਗਾ। ਇਹ ਸੋਚ ਕੇ ਮੈਂ ਚੁੱਪ ਹੋ ਗਈ। ਉਸ ਦੀ ਗੱਲ ਤਾਂ ਬਿਲਕੁਲ ਠੀਕ ਸੀ। ਮੇਰੇ ਪਤੀ ਦੀ ਤਨਖਾਹ ਇੰਨੀ ਘੱਟ ਸੀ ਕਿ ਉਸ ਵਿੱਚ ਸਾਡਾ ਗੁਜ਼ਾਰਾ ਨਹੀਂ ਹੁੰਦਾ ਸੀ ਤੇ ਨਾ ਹੀ ਮੈਂ ਵਧੀਆ ਖੁਰਾਕ ਖਾ ਸਕਦੀ ਸੀ। ਮੇਰਾ ਬੇਟਾ ਵੀ ਬਹੁਤ ਕਮਜ਼ੋਰ ਸੀ ਤੇ ਔਲਾਦ ਦੀ ਖਾਤਰ ਮੈਂ ਇਹ ਕਦਮ ਚੁੱਕਣ ਲਈ ਤਿਆਰ ਸੀ, ਜਦੋਂ ਕਿ ਕਿਸੇ ਦੂਜੇ ਦੇ ਬੱਚੇ ਨੂੰ ਗੋਦੀ ਵਿੱਚ ਦੁੱਧ ਪਿਆਉਣਾ ਆਪਣੇ ਬੱਚਿਆਂ ਨਾਲ ਗਦਾਰੀ ਗੱਦਾਰੀ ਕਰਨ ਦੇ ਬਰਾਬਰ ਸੀ।
ਸੌਖਾ ਤਾਂ ਬਿਲਕੁਲ ਵੀ ਨਹੀਂ ਸੀ, ਪਰ ਆਪਣੇ ਬੱਚਿਆਂ ਦੀ ਖਾਤਰ ਮੈਂ ਇਹ ਸਭ ਕਰਨ ਲਈ ਤਿਆਰ ਸੀ। ਮੈਨੂੰ ਵੀ ਆਪਣੀ ਗੁਆਂਢਣ ਦੀ ਗੱਲ ਠੀਕ ਲੱਗੀ। ਪਹਿਲਾਂ ਮੈਂ ਉਹਨਾਂ ਲੋਕਾਂ ਨਾਲ ਗੱਲ ਕਰ ਲਾਂ ਤਾਂ ਜੋ ਜੇਕਰ ਮੈਨੂੰ ਉੱਥੇ ਵਧੀਆ ਤਨਖਾਹ ਮਿਲਣ ਦੀ ਉਮੀਦ ਹੋਵੇਗੀ ਤਾਂ ਮੈਂ ਆਪਣੇ ਪਤੀ ਨੂੰ ਵੀ ਇਸ ਗੱਲ ਲਈ ਕਹਿ ਸਕਾਂਗੀ। ਅਗਲੇ ਦਿਨ ਮੈਂ ਆਪਣੇ ਬੱਚੇ ਨੂੰ ਲੈ ਕੇ ਗੁਆਂਢਣ ਦੇ ਨਾਲ ਉਹਨਾਂ ਦੇ ਬੰਗਲੇ ਵਿੱਚ ਪਹੁੰਚ ਗਈ। ਉਹ ਸੱਚੀ ਹੀ ਬਹੁਤ ਅਮੀਰ ਲੱਗ ਰਹੇ ਸੀ। ਜਦੋਂ ਮੈਂ ਅੰਦਰ ਗਈ ਤਾਂ ਉਸ ਘਰ ਦੀ ਮਾਲਕਣ ਲੱਤ 'ਤੇ ਲੱਤ ਰੱਖ ਕੇ ਸੋਫੇ 'ਤੇ ਬੈਠੀ ਹੋਈ ਸੀ ਤੇ ਬੱਚਾ ਬਹੁਤ ਰੋ ਰਿਹਾ ਸੀ। ਇੱਕ ਘੱਟ ਉਮਰ ਦੀ ਨੌਕਰਾਣੀ ਕੋਲ ਸੀ, ਜੋ ਉਸ ਨੂੰ ਸੈਰੇਲਕ ਪਿਲਾ ਰਹੀ ਸੀ, ਪਰ ਬੱਚਾ ਦੁੱਧ ਨਹੀਂ ਪੀ ਰਿਹਾ ਸੀ। ਮਾਲਕ ਨੇ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਬਹੁਤ ਗੌਰ ਨਾਲ ਦੇਖਿਆ। ਉਸ ਦੇ ਚਿਹਰੇ 'ਤੇ ਬਿਲਕੁਲ ਹੀ ਨਾਗਵਾਰੀ ਛਾਈ ਹੋਈ ਸੀ। ਕਹਿਣ ਲੱਗੀ, ਨਾ ਜਾਣੇ ਤੁਹਾਡੇ ਮਾਲਕ ਦੇ ਦਿਮਾਗ ਵਿੱਚ ਕਿਹੜਾ ਭੂਤ ਸਵਾਰ ਹੋ ਗਿਆ ਕਿ ਅੱਜ-ਕੱਲ੍ਹ ਲੋਕ ਬੱਚਿਆਂ ਨੂੰ ਡੱਬੇ ਵਾਲਾ ਦੁੱਧ ਹੀ ਪਿਆਉਂਦੇ ਹਨ ਤੇ ਬੱਚੇ ਪਲ ਜਾਂਦੇ ਆ, ਪਰ ਨਹੀਂ, ਉਸ ਨੇ ਆਪਣੀ ਗੱਲ ਹੀ ਪੂਰੀ ਕਰਨੀ ਹੁੰਦੀ ਆ। ਕਹਿਣ ਲੱਗੀ, ਫਿਲਹਾਲ ਇਹ ਮੇਰੀ ਸਮੱਸਿਆ ਨਹੀਂ ਆ, ਤੇਰੇ ਮਾਲਕ ਅਜੇ ਕਮਰੇ ਵਿੱਚ ਹਨ, ਬਾਹਰ ਆਉਂਦੇ ਹੀ ਉਹਨਾਂ ਨਾਲ ਗੱਲ ਕਰ ਲਵੀਂ। ਇਹ ਕਹਿ ਕੇ ਉਹ ਉੱਠ ਕੇ ਬਾਹਰ ਚਲੀ ਗਈ ਤੇ ਡਰਾਈਵਰ ਨੂੰ ਬੁਲਾਉਣ ਲੱਗੀ ਕਿ ਉਸਨੇ ਸ਼ਾਪਿੰਗ ਕਰਨ ਜਾਣਾ, ਇਸ ਲਈ ਗੱਡੀ ਨੂੰ ਰੈਡੀ ਕਰੇ। ਮੈਂ ਤਾਂ ਉਸ ਔਰਤ ਨੂੰ ਦੇਖ ਕੇ ਹੈਰਾਨ ਰਹਿ ਗਈ ਸੀ, ਕਿੱਦਾਂ ਦੀ ਮਾਂ ਸੀ। ਖੈਰ, ਫਿਰ ਮੈਂ ਉਸ ਨੂੰ ਦੇਖ ਕੇ ਸੋਚਣ ਲੱਗੀ, ਸ਼ਾਇਦ ਕੋਈ ਬਿਮਾਰੀ ਹੋਵੇਗੀ ਇਸ ਔਰਤ ਨੂੰ, ਜੋ ਕਿ ਮਜਬੂਰੀ ਦੇ ਕਾਰਨ ਉਹ ਆਪਣੇ ਬੱਚੇ ਨੂੰ ਉਸਦੇ ਹੱਕ ਤੋਂ ਦੂਰ ਰੱਖ ਰਹੀ ਆ। ਪਰ ਇਹ ਤਾਂ ਬਿਲਕੁਲ ਹੱਟੀ-ਕੱਟੀ ਤੇ ਬਹੁਤ ਵਧੀਆ ਦਿਖ ਰਹੀ ਸੀ, ਆਪਣੇ ਬੱਚੇ ਨੂੰ ਦੁੱਧ ਤਾਂ ਪਿਲਾ ਹੀ ਸਕਦੀ ਸੀ। ਪਰ ਸ਼ਾਇਦ ਅੱਜ-ਕੱਲ੍ਹ ਦੀਆਂ ਮਾਡਰਨ ਮਾਵਾਂ ਇੱਦਾਂ ਦੀਆਂ ਹੀ ਹੁੰਦੀਆਂ ਹਨ, ਆਪਣੇ ਬੱਚਿਆਂ ਨੂੰ ਨੌਕਰਾਣੀਆਂ ਦੇ ਹਵਾਲੇ ਕਰ ਦਿੰਦੀਆਂ ਹਨ, ਉਸ ਨੂੰ ਆਪਣੇ ਸੀਨੇ ਨਾਲ ਲਾਉਣ ਦੀ ਬਜਾਏ ਨੌਕਰਾਣੀਆਂ ਦੇ ਹੱਥਾਂ ਵਿੱਚ ਦੇ ਦਿੰਦੀਆਂ। ਮੈਂ ਇੱਕ ਠੰਡੀ ਜਿਹਾ ਸਾਹ ਲਿਆ ਤੇ ਇਹ ਤਾਂ ਟਾਈਮ-ਟਾਈਮ ਦੀ ਗੱਲ ਹੈ, ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਇੱਕ ਵਧੀਆ ਖੁਰਾਕ ਖਾਂਦੀ ਤਾਂ ਜੋ ਮੇਰਾ ਬੇਟਾ ਸਿਹਤਮੰਦ ਰਹਿੰਦਾ ਤੇ ਇਸ ਔਰਤ ਕੋਲ ਸਭ ਕੁਝ ਸੀ, ਪਰ ਉਹ ਫਿਰ ਵੀ ਆਪਣੀ ਔਲਾਦ ਨੂੰ ਉਸਦੇ ਹੱਕ ਤੋਂ ਦੂਰ ਰੱਖ ਰਹੀ ਸੀ। ਉਹ ਔਰਤ ਉੱਥੋਂ ਜਾ ਚੁੱਕੀ ਸੀ। ਕੁਝ ਸਮੇਂ ਬਾਅਦ ਹੀ ਉਸ ਘਰ ਦਾ ਮਾਲਕ ਕਮਰੇ 'ਚੋਂ ਨਿਕਲਿਆ ਤੇ ਮੇਰੀ ਗੁਆਂਢਣ ਨੂੰ ਕਹਿਣ ਲੱਗਿਆ ਕਿ ਇਹ ਉਹੀ ਔਰਤ ਆ? ਗੁਆਂਢਣ ਕਹਿਣ ਲੱਗੀ, ਮਾਲਕ, ਇਹ ਉਹੀ ਔਰਤ ਆ। ਮੇਰੀ ਗੋਦੀ ਵਿੱਚ ਪਏ ਮੇਰੇ ਬੇਟੇ ਨੂੰ ਉਸਨੇ ਬੜੇ ਗੌਰ ਨਾਲ ਦੇਖਿਆ ਤੇ ਫਿਰ ਮੇਰੀ ਸਿਹਤ ਵੀ ਵਧੀਆ ਨਹੀਂ ਸੀ, ਮੈਂ ਬਹੁਤ ਪਤਲੀ ਸੀ। ਉਹ ਕਹਿਣ ਲੱਗਿਆ ਕਿ ਇਸ ਨੂੰ ਤਾਂ ਖੁਦ ਖੁਰਾਕ ਦੀ ਜ਼ਰੂਰਤ ਆ, ਇਹ ਭਲਾ ਮੇਰੇ ਬੱਚੇ ਨੂੰ ਦੁੱਧ ਕਿੱਦਾਂ ਪਿਆ ਸਕਦੀ ਆ? ਮੈਂ ਉਸ ਦੀ ਗੱਲ ਸੁਣ ਕੇ ਕਿਹਾ, ਰੋਜੀ ਰੋਟੀ ਤਾਂ ਸਭ ਰੱਬ ਦੇ ਹੱਥ ਹੁੰਦੀ ਆ, ਰੱਬ ਨੇ ਮੈਨੂੰ ਆਪਣੇ ਬੱਚੇ ਲਈ ਖੁਰਾਕ ਤਾਂ ਦਿੱਤੀ ਹੀ ਹੈ, ਉਹ ਸਾਨੂੰ ਤਾਕਤ ਵੀ ਦਿੰਦਾ ਹੈ। ਮੇਰੀ ਗੱਲ ਸੁਣ ਕੇ ਉਸਨੇ ਬੜੇ ਗੌਰ ਨਾਲ ਮੈਨੂੰ ਦੇਖਿਆ ਤੇ ਕਹਿਣ ਲੱਗਿਆ, ਮੇਰਾ ਬੱਚਾ ਬਹੁਤ ਬਿਮਾਰ ਰਹਿਣ ਲੱਗਾ, ਉਸ ਨੂੰ।
ਕਿਉਂਕਿ ਉਸ ਨੂੰ ਡੱਬੇ ਵਾਲਾ ਦੁੱਧ ਹਾਜ਼ਮ ਨਹੀਂ ਹੁੰਦਾ। ਡਾਕਟਰ ਕਹਿੰਦਾ ਹੈ ਕਿ ਇਸ ਨੂੰ ਬੱਚੇ ਨੂੰ ਮਾਂ ਦੇ ਦੁੱਧ ਦੀ ਜ਼ਰੂਰਤ ਆ ਤੇ ਮੇਰੀ ਪਤਨੀ ਕਿਸੇ ਤਰ੍ਹਾਂ ਵੀ ਰਾਜ਼ੀ ਨਹੀਂ ਆ ਉਹ ਆਪਣੇ ਬੱਚੇ ਨੂੰ ਆਪਣਾ ਦੁੱਧ ਪਿਆਵੇ। ਮੈਂ ਆਪਣੇ ਬੇਟੇ ਲਈ ਬਹੁਤ ਪਰੇਸ਼ਾਨ ਰਹਿੰਦਾ। ਮੈਂ ਕਿਹਾ, ਤੁਸੀਂ ਮੈਨੂੰ ਕਿੰਨੇ ਪੈਸੇ ਦੇ ਸਕਦੇ ਹੋ? ਮੇਰੇ ਸਵਾਲ ਤੇ ਕਹਿਣ ਲੱਗਿਆ, ਜਿੰਨੇ ਤੁਸੀਂ ਚਾਹੋਗੇ ਮੈਂ ਦੇਵਾਂਗਾ। ਮੈਨੂੰ ਪੈਸੇ ਦੇਣ ਵਿੱਚ ਕੋਈ ਸਮੱਸਿਆ ਨਹੀਂ ਹੈ, ਬਸ ਮੈਂ ਇਹੀ ਚਾਹੁੰਦਾ ਹਾਂ ਕਿ ਮੇਰਾ ਬੇਟਾ ਠੀਕ ਅਤੇ ਤੰਦਰੁਸਤ ਰਹੇ। ਉਸਨੇ ਮੈਨੂੰ ਮਹੀਨੇ ਦੇ ਪੰਜਾਹ ਹਜ਼ਾਰ ਰੁਪਈਏ ਦੇਣ ਲਈ ਕਿਹਾ। ਇਹ ਸੁਣ ਕੇ ਤਾਂ ਮੈਂ ਬਿਲਕੁਲ ਹੈਰਾਨ ਰਹਿ ਗਈ ਤੇ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਇਹ ਮੇਰੀ ਜ਼ਰੂਰਤ ਦੇ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਸੀ। ਜਦੋਂ ਮੈਂ ਆਪਣੇ ਪਤੀ ਨੂੰ ਦੱਸਿਆ, ਪਹਿਲਾਂ ਤਾਂ ਉਹ ਚੁੱਪ ਜਿਹਾ ਹੋ ਗਿਆ, ਪਰ ਥੋੜ੍ਹੀ ਦੇਰ ਬਾਅਦ ਉਸਨੇ ਮੈਨੂੰ ਪਰਮਿਸ਼ਨ ਦੇ ਦਿੱਤੀ। ਅਗਲੇ ਦਿਨ ਜਦੋਂ ਮੈਂ ਬੰਗਲੇ ਵਿੱਚ ਗਈ, ਮਾਲਕਣ ਘਰ ਹੀ ਸੀ। ਮੈਨੂੰ ਦੇਖ ਕੇ ਆਪਣਾ ਬੇਟਾ ਮੈਨੂੰ ਫੜਾ ਦਿੱਤਾ। ਕਹਿਣ ਲੱਗੀ ਕਿ ਅੱਜ ਤੈਨੂੰ ਸਾਰਾ ਦਿਨ ਇੱਥੇ ਹੀ ਰਹਿਣਾ ਪਵੇਗਾ, ਰਾਤ ਨੂੰ ਦਸ ਵਜੇ ਤੋਂ ਬਾਅਦ ਤੂੰ ਆਪਣੇ ਘਰ ਜਾ ਸਕਦੀ ਆਂ। ਮੈਂ ਆਪਣੇ ਬੇਟੇ ਨੂੰ ਵੀ ਨਾਲ ਲਿਆਈ ਸੀ। ਮੈਂ ਇੱਕ ਨੌਕਰਾਣੀ ਦੇ ਨਾਲ ਇੱਕ ਕਮਰੇ 'ਚ ਚਲੀ ਗਈ ਤੇ ਉਸ ਬੱਚੇ ਨੂੰ ਬੈੱਡ 'ਤੇ ਬਿਠਾ ਕੇ ਦੁੱਧ ਪਿਆਉਣ ਲੱਗੀ। ਕਮਰੇ ਵਿੱਚ ਮੇਰੇ ਤੇ ਦੋ ਬੱਚਿਆਂ ਦੇ ਇਲਾਵਾ ਹੋਰ ਕੋਈ ਨਹੀਂ ਸੀ ਤੇ ਫਿਰ ਮੇਰੇ ਆਪਣੇ ਬੱਚੇ ਨੂੰ ਵੀ ਭੁੱਖ ਲੱਗ ਰਹੀ ਸੀ, ਕਿਉਂਕਿ ਉਸ ਦਾ ਵੀ ਸੌਣ ਦਾ ਟਾਈਮ ਸੀ। ਮੈਂ ਆਪਣੇ ਬੇਟੇ ਨੂੰ ਵੀ ਸਵਾ ਦਿੱਤਾ, ਪਰ ਹੁਣ ਮੈਂ ਇਹ ਸੋਚ ਰਹੀ ਸੀ ਕਿ ਮੈਂ ਆਪਣੇ ਬੇਟੇ ਨੂੰ ਕਿੱਥੇ ਪਾਵਾਂਗੀ। ਬੈੱਡ ਤਾਂ ਮਾਲਕ ਦੇ ਬੇਟੇ ਦਾ ਸੀ। ਮੈਂ ਆਪਣੇ ਬੇਟੇ ਨੂੰ ਧਰਤੀ 'ਤੇ ਹੀ ਪਾ ਦਿੱਤਾ ਤੇ ਆਪ ਵੀ ਉਸ ਦੇ ਬਰਾਬਰ ਹੀ ਬੈਠ ਗਈ। ਹੁਣ ਇਹ ਕੁਝ ਹੀ ਦੇਰ ਹੋਈ ਸੀ ਕਿ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਇੱਕ ਨੌਕਰਾਣੀ ਮੇਰੇ ਕਮਰੇ 'ਚ ਆਈ। ਉਸ ਦੇ ਹੱਥ ਵਿੱਚ ਦੁੱਧ ਦਾ ਗਲਾਸ ਸੀ ਤੇ ਉਸਨੇ ਮੇਰੇ ਹੱਥ ਵਿੱਚ ਦੇ ਦਿੱਤਾ। ਮੈਂ ਬੜਾ ਹੀ ਹੈਰਾਨੀ ਨਾਲ ਉਸਨੂੰ ਦੇਖਿਆ। ਉਹ ਕਹਿਣ ਲੱਗੀ, ਮਾਲਕ ਨੇ ਕਿਹਾ ਕਿ ਇਸ ਦੁੱਧ ਨੂੰ ਪੀ ਲਵੋ ਤੇ ਕੁਝ ਸਮੇਂ ਬਾਅਦ ਮੈਂ ਤੈਨੂੰ ਫਲ ਵੀ ਲਿਆ ਕੇ ਦੇਵਾਂਗੀ, ਸਾਰਾ ਕੁਝ ਤੈਨੂੰ ਖਾਣਾ ਪਵੇਗਾ। ਇਹ ਸੁਣ ਕੇ ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਕਿਹਾ, ਇਹ ਸਭ ਕਿੱਦਾਂ ਖਾਵਾਂਗੀ? ਨੌਕਰਾਣੀ ਕਹਿਣ ਲੱਗੀ, ਮਾਲਕ ਦਾ ਹੁਕਮ ਆ। ਉਹ ਕਹਿਣ ਲੱਗੇ, ਜੇ ਤੂੰ ਖੁਰਾਕ ਚੰਗੀ ਖਾਵੇਂਗੀ ਤਾਂ ਹੀ ਤਾਂ ਉਹਨਾਂ ਦਾ ਬੇਟਾ ਵੀ ਸਿਹਤਮੰਦ ਰਹੇਗਾ। ਇਹ ਸੁਣ ਕੇ ਮੈਂ ਦੁੱਧ ਦਾ ਗਲਾਸ ਪੀ ਲਿਆ ਤੇ ਮੈਂ ਇਹ ਦੁੱਧ ਦਾ ਗਲਾਸ ਪੂਰੇ ਇੱਕ ਸਾਲ ਬਾਅਦ ਪੀਤਾ ਸੀ, ਨਹੀਂ ਤਾਂ ਰੋਜ਼ ਬਸ ਦੋ ਘੁੱਟ ਦੁੱਧ ਚਾਹ ਦੇ ਵਿੱਚ ਪਾ ਕੇ ਚਾਹ ਬਣਾ ਕੇ ਪੀਣੀ ਪੈ ਮਿਲਦੀ ਸੀ। ਨਾ ਜਾਣੇ ਕਿਉਂ ਮੇਰੀਆਂ ਅੱਖਾਂ 'ਚ ਹੰਝੂ ਵਹਿ ਰਹੇ ਸੀ। ਸਮਾਂ ਵੀ ਇਨਸਾਨ ਨੂੰ ਕਿੱਦਾਂ ਕਿੱਦਾਂ ਦੇ ਮੋੜ ਦਿਖਾਉਂਦਾ। ਕਿੱਥੇ ਮੈਂ ਇੱਕ ਰੋਟੀ ਨੂੰ ਵੀ ਤਰਸਦੀ ਸੀ ਤੇ ਇੱਥੇ ਮੇਰੇ ਸਾਹਮਣੇ ਦੁਨੀਆ ਦੀ ਹਰ ਚੀਜ਼ ਰੱਖੀ ਸੀ, ਸਿਰਫ ਇਸ ਮਾਲਕ ਦੇ ਬੱਚੇ ਦੇ ਕਾਰਨ। ਪੰਜ ਦਿਨਾਂ ਵਿੱਚ ਹੀ ਮੇਰੀ ਸਿਹਤ 'ਚ ਫਰਕ ਪੈਣਾ ਸ਼ੁਰੂ ਹੋ ਗਿਆ। ਪਰ ਇੱਕ ਚੀਜ਼ ਜੋ ਮੈਂ ਮਹਿਸੂਸ ਕੀਤੀ, ਉਹ ਇਹ ਸੀ ਕਿ ਜਦੋਂ ਮੈਂ ਮਾਲਕ ਦੇ ਬੇਟੇ ਨੂੰ ਕਮਰੇ ਵਿੱਚ ਲੈ ਕੇ ਜਾਂਦੀ ਤਾਂ ਮਾਲਕ ਕਿਸੇ ਨਾ ਕਿਸੇ ਬਹਾਨੇ ਨਾਲ ਥੋੜ੍ਹੀ ਦੇਰ ਬਾਅਦ ਹੀ ਮੇਰੇ ਕਮਰੇ 'ਚ ਆ ਜਾਂਦਾ ਤੇ ਮੈਨੂੰ ਬਹੁਤ ਅਜੀਬ ਨਜ਼ਰਾਂ ਨਾਲ ਦੇਖਦਾ। ਮੈਨੂੰ ਇੱਕ ਉਲਝਣ ਜਿਹੀ ਮਹਿਸੂਸ ਹੁੰਦੀ। ਮੈਂ ਜਲਦੀ ਹੀ ਉਸਦੇ ਬੇਟੇ ਨੂੰ ਗੋਦੀ 'ਚੋਂ ਲਾਹ ਦਿੰਦੀ ਤੇ ਮੈਨੂੰ ਆਪਣੇ ਬੇਟੇ ਬਾਰੇ ਪੁੱਛਣ ਲੱਗਦਾ। ਮੈਨੂੰ ਆਪਣੇ ਮਾਲਕ ਦੀ ਇਹ ਹਰਕਤ ਬਹੁਤ ਬੁਰੀ ਲੱਗਦੀ ਸੀ। ਉਹ ਮੇਰੇ ਕਮਰੇ ਵਿੱਚ ਬੇਝਿਜਕ ਆ ਜਾਂਦਾ ਸੀ। ਜਦੋਂ ਚਾਰ ਪੰਜ ਦਿਨ ਇਹ ਇੱਦਾਂ ਹੀ ਚੱਲਦਾ ਰਿਹਾ ਤਾਂ ਫਿਰ ਮੈਂ ਇੱਕ ਦਿਨ ਉਹਨਾਂ ਨੂੰ ਕਹਿ ਦਿੱਤਾ ਕਿ ਦੇਖੋ, ਮੈਨੂੰ ਇਹ ਸਭ ਕੁਝ ਵਧੀਆ ਨਹੀਂ ਲੱਗਦਾ।
ਤੁਸੀਂ ਵਾਰ-ਵਾਰ ਕਮਰੇ ਵਿੱਚ ਕਿਉਂ ਆਉਂਦੇ ਹੋ?" ਮੇਰੀ ਗੱਲ ਤੇ ਉਸਦੇ ਮੱਥੇ 'ਚ ਵੱਟ ਪੈ ਗਏ ਤੇ ਕਹਿਣ ਲੱਗਾ, "ਸੱਚੀ ਗੱਲ ਦੱਸਾਂ ਤੈਨੂੰ?" ਮੈਂ ਕਿਹਾ, "ਜੀ ਦੱਸੋ।" ਉਹ ਕਹਿਣ ਲੱਗਾ, "ਦੇਖੋ, ਮੈਂ ਜੋ ਤੁਹਾਨੂੰ ਖਾਣ-ਪੀਣ ਲਈ ਇੰਨਾ ਸਮਾਨ ਦਿੰਦਾ ਹਾਂ, ਇਸ ਲਈ ਦਿੰਦਾ ਹਾਂ ਤਾਂ ਜੋ ਮੇਰੇ ਬੱਚੇ ਦੀ ਸਿਹਤ ਵਧੀਆ ਹੋਵੇ। ਬਸ ਮੈਨੂੰ ਵਹਿਮ ਰਹਿੰਦਾ ਕਿ ਹੋ ਸਕਦਾ ਕਿ ਤੁਸੀਂ ਮੇਰੇ ਬੇਟੇ ਦੀ ਬਜਾਏ ਆਪਣੇ ਬੇਟੇ ਤੇ ਜ਼ਿਆਦਾ ਧਿਆਨ ਦਿੰਦੇ ਹੋਵੋਗੇ। ਜੇਕਰ ਮੈਂ ਇੰਨੇ ਪੈਸੇ ਖਰਚ ਕਰ ਰਿਹਾਂ ਤਾਂ ਆਪਣੀ ਔਲਾਦ ਲਈ ਕਰ ਰਿਹਾਂ।" ਇਹ ਸਭ ਸੁਣ ਕੇ ਤਾਂ ਮੇਰਾ ਦਿਮਾਗ ਹੀ ਘੁੰਮ ਕੇ ਰਹਿ ਗਿਆ। ਕੀ ਸਮਝਦਾ ਸੀ ਉਹ ਮੈਨੂੰ ਕਿ ਮੈਂ ਬੇਈਮਾਨ ਆਂ, ਉਸਦਾ ਖਾ ਕੇ ਆਪਣੇ ਬੱਚੇ ਨੂੰ ਸਿਹਤਮੰਦ ਕਰਾਂਗੀ ਤੇ ਉਸਦੇ ਬੱਚੇ ਨੂੰ ਪੁੱਛਾਂਗੀ ਨਹੀਂ ਜਾਂ ਉਸਨੂੰ ਭੁੱਖਾ ਰੱਖਾਂਗੀ। ਮੈਂ ਕਿਹਾ, "ਸਰ, ਮੈਂ ਗਰੀਬ ਜ਼ਰੂਰ ਆਂ ਪਰ ਨਮਕ ਹਰਾਮ ਨਹੀਂ ਆਂ। ਜੇ ਤੁਹਾਨੂੰ ਕੋਈ ਸ਼ੱਕ ਆ ਤਾਂ ਠੀਕ ਆ, ਤੁਸੀਂ ਕਿਸੇ ਹੋਰ ਔਰਤ ਨੂੰ ਰੱਖ ਲਵੋ।" ਇਹ ਕਹਿਣ ਤੋਂ ਬਾਅਦ ਮੈਂ ਆਪਣਾ ਬੱਚਾ ਚੁੱਕਿਆ ਤੇ ਬਾਹਰ ਜਾਣ ਲੱਗੀ। ਉਹ ਮੈਨੂੰ ਪਿੱਛੋਂ ਬੁਲਾਉਂਦਾ ਰਹਿ ਗਿਆ, ਪਰ ਮੈਂ ਉੱਥੇ ਨਾ ਰੁਕੀ ਤੇ ਆਪਣੇ ਘਰ ਆ ਗਈ। ਮੈਂ ਗਰੀਬ ਜ਼ਰੂਰ ਸੀ ਪਰ ਮੇਰਾ ਜ਼ਮੀਰ ਬਿਲਕੁਲ ਠੀਕ ਸੀ। ਇੰਨੀਆਂ ਗੱਲਾਂ ਸੁਣਨ ਤੋਂ ਬਾਅਦ ਮੈਂ ਭਲਾ ਉੱਥੇ ਕਿਉਂ ਰੁਕਦੀ? ਮੈਂ ਆਪਣੇ ਬੱਚੇ ਦਾ ਹੱਕ ਉਸਦੇ ਬੇਟੇ ਨੂੰ ਦੇ ਰਹੀ ਸੀ ਤੇ ਉਸਦਾ ਖਿਆਲ ਵੀ ਰੱਖ ਰਹੀ ਸੀ। ਜਦੋਂ ਤੱਕ ਮੈਂ ਉੱਥੇ ਹੁੰਦੀ ਉਸਦੇ ਬੱਚੇ ਨੂੰ ਸੰਭਾਲਦੀ ਸੀ ਤੇ ਆਪਣੇ ਬੱਚੇ ਨੂੰ ਉਸਦੇ ਖਿਡੌਣਿਆਂ ਨਾਲ ਬਹਿਲਾਉਂਦੀ ਸੀ। ਜਦੋਂ ਕਿ ਮੇਰੇ ਬੇਟੇ ਦਾ ਹੱਕ ਸੀ ਮੈਂ ਉਸ ਤੇ ਧਿਆਨ ਦਿੰਦੀ। ਉਸੇ ਰਾਤ ਮੇਰੇ ਤੇ ਇੱਕ ਹੋਰ ਮੁਸੀਬਤ ਟੁੱਟ ਪਈ। ਮੇਰਾ ਪਤੀ ਘਰ ਵਾਪਸ ਆ ਰਿਹਾ ਸੀ ਤੇ ਰਸਤੇ ਵਿੱਚ ਉਸਦਾ ਐਕਸੀਡੈਂਟ ਹੋ ਗਿਆ ਤੇ ਮੈਨੂੰ ਫੋਨ ਆਇਆ ਕਿ ਉਸਨੇ ਮੈਨੂੰ ਦੱਸਿਆ ਕਿ ਮੇਰਾ ਪਤੀ ਦਾ ਐਕਸੀਡੈਂਟ ਹੋ ਗਿਆ। ਇਹ ਸੁਣਦੇ ਹੀ ਮੈਂ ਬਹੁਤ ਪਰੇਸ਼ਾਨ ਹੋ ਗਈ। ਜਦੋਂ ਤੱਕ ਮੈਂ ਹਸਪਤਾਲ ਪਹੁੰਚੀ, ਮੇਰੇ ਪਤੀ ਦੀ ਮੌਤ ਹੋ ਚੁੱਕੀ ਸੀ। ਉਹ ਬਹੁਤ ਬੁਰੀ ਤਰ੍ਹਾਂ ਜ਼ਖਮੀ ਸੀ। ਜਦੋਂ ਡਾਕਟਰ ਨੇ ਆ ਕੇ ਮੈਨੂੰ ਦੱਸਿਆ ਕਿ ਮੇਰਾ ਪਤੀ ਇਸ ਦੁਨੀਆ ਵਿੱਚ ਨਹੀਂ ਰਿਹਾ ਤਾਂ ਮੈਂ ਇੱਕਦਮ ਚੱਕਰ ਖਾ ਕੇ ਡਿੱਗ ਪਈ। ਡਿੱਗਦੇ-ਡਿੱਗਦੇ ਆਪਣੇ ਅੱਠ ਮਹੀਨੇ ਦੇ ਬੱਚੇ ਨੂੰ ਦੇਖਦੀ ਤੇ ਕਦੇ ਆਪਣੇ ਪਤੀ ਦੇ ਮੁਰਦਾ ਸਰੀਰ ਨੂੰ ਦੇਖਦੀ। ਮੈਂ ਉੱਚੀ-ਉੱਚੀ ਰੋਣ ਲੱਗੀ। ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਸਾਡੇ ਘਰ ਵਿੱਚ ਲੋਕਾਂ ਦੀ ਬਹੁਤ ਭੀੜ ਇਕੱਠੀ ਹੋ ਗਈ। ਸਵੇਰੇ ਹੀ ਮੇਰੇ ਪਤੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਉਹ ਰਾਤ ਮੈਂ ਏਦਾਂ ਹੀ ਰੋਂਦੇ-ਰੋਂਦੇ ਕੱਟੀ। ਮੇਰੇ ਬੱਚੇ ਨੂੰ ਇਸ ਬਾਰੇ ਕੁਝ ਨਹੀਂ ਪਤਾ ਸੀ ਕਿ ਉਸਦੇ ਪਿਤਾ ਦੀ ਮੌਤ ਹੋ ਚੁੱਕੀ ਆ। ਜੋ ਵੀ ਮੈਨੂੰ ਤੇ ਮੇਰੇ ਬੇਟੇ ਨੂੰ ਦੇਖਦਾ, ਇਹੀ ਕਹਿੰਦਾ, "ਤੂੰ ਜਵਾਨ ਹੋ, ਇਹ ਮਾਸੂਮ ਬੱਚਾ ਅੱਗੇ ਦੀ ਜ਼ਿੰਦਗੀ ਕਿੱਦਾਂ ਕੱਟੇਗਾ? ਤੇਰਾ ਪਤੀ ਤਾਂ ਤੈਨੂੰ ਜਵਾਨੀ ਵਿੱਚ ਇਸ ਦੁਨੀਆ ਤੋਂ ਛੱਡ ਕੇ ਚਲਾ ਗਿਆ।" ਲੋਕਾਂ ਦੇ ਸ਼ਬਦ ਮੈਨੂੰ ਬਹੁਤ ਪਰੇਸ਼ਾਨ ਕਰ ਰਹੇ ਸੀ। ਮੈਂ ਦੁਖੀ ਹੋਈ ਬੈਠੀ ਸੀ। ਜਦੋਂ ਅਗਲੇ ਦਿਨ ਘਰ ਦੇ ਬਾਹਰ ਇੱਕ ਗੱਡੀ ਆ ਕੇ ਰੁਕੀ, ਗਲੀ ਦੇ ਬੱਚੇ ਉਸ ਗੱਡੀ ਵੱਲ ਭੱਜਦੇ-ਭੱਜਦੇ ਆਏ। ਹਰ ਕੋਈ ਬਹੁਤ ਧਿਆਨ ਨਾਲ ਉਸ ਗੱਡੀ ਨੂੰ ਦੇਖ ਰਿਹਾ ਸੀ ਕਿ ਸਾਡੇ ਛੋਟੇ ਜਿਹੇ ਮੁਹੱਲੇ ਵਿੱਚ ਇੰਨੀ ਵੱਡੀ ਗੱਡੀ ਕਿੱਥੋਂ ਆ ਗਈ।
ਉਦੋਂ ਵੀ ਸਾਡੇ ਘਰ ਦਾ ਦਰਵਾਜ਼ਾ ਖੁੱਲ੍ਹਿਆ ਤੇ ਮਾਲਕ ਘਰ ਵਿੱਚ ਦਾਖਲ ਹੋ ਗਏ। ਸਾਰੀਆਂ ਔਰਤਾਂ ਬਹੁਤ ਹੈਰਾਨੀ ਨਾਲ ਦੇਖ ਰਹੀਆਂ ਸੀ, ਜਦੋਂ ਕਿ ਮਾਲਕ ਸਭ ਨੂੰ ਨਜ਼ਰਅੰਦਾਜ਼ ਕਰਦੇ ਹੋਏ ਮੇਰੇ ਕੋਲ ਆਏ ਤੇ ਮੇਰੀ ਹਾਲਤ ਬਾਰੇ ਪੁੱਛਿਆ। ਉਹਨਾਂ ਨੂੰ ਅੰਦਾਜ਼ਾ ਹੋ ਗਿਆ ਸੀ। ਉਹਨਾਂ ਨੂੰ ਵੀ ਖ਼ਬਰ ਮਿਲੀ ਕਿ ਕੱਲ੍ਹ ਰਾਤ ਹੀ ਮੇਰੇ ਪਤੀ ਦੀ ਮੌਤ ਹੋ ਚੁੱਕੀ ਆ। ਉਹ ਮੇਰੇ ਨਾਲ ਬੜੀ ਤਮੀਜ਼ ਨਾਲ ਗੱਲ ਕਰਨ ਲੱਗੇ। ਮੈਂ ਉੱਚੀ-ਉੱਚੀ ਰੋਣ ਲੱਗ ਪਈ। ਉਦੋਂ ਹੀ ਮਾਲਕ ਕਹਿਣ ਲੱਗੇ, ਤੂੰ ਫਿਕਰ ਨਾ ਕਰ, ਤੈਨੂੰ ਇਹੀ ਦੱਸਣ ਆਇਆ ਹਾਂ ਕਿ ਮੇਰੇ ਬੇਟੇ ਦੀ ਤਬੀਅਤ ਬਹੁਤ ਖ਼ਰਾਬ ਹੈ। ਉਹ ਤਾਂ ਹੁਣ ਨੌਕਰਾਣੀ ਕੋਲ ਵੀ ਨਹੀਂ ਰਹਿੰਦਾ, ਬਸ ਰੋਂਦਾ ਹੀ ਰਹਿੰਦਾ। ਉਸ ਨੂੰ ਤੇਰੀ ਆਦਤ ਪੈ ਗਈ ਆ। ਮੈਂ ਤੈਨੂੰ ਇਹੀ ਕਹਿਣਾ ਸੀ, ਤੂੰ ਵਾਪਸ ਆ ਜਾ। ਮੈਂ ਆਪਣੀ ਗਲਤੀ 'ਤੇ ਮਾਫ਼ੀ ਚਾਹੁੰਦਾ ਹਾਂ। ਤੇਰੇ ਨਾਲ ਫਿਰ ਕਦੇ ਬਦਤਮੀਜ਼ੀ ਨਹੀਂ ਕਰਾਂਗਾ। ਉਸ ਦਿਨ ਬਸ ਆਪਣੇ ਬੱਚੇ ਨੂੰ ਲੈ ਕੇ ਮੈਂ ਥੋੜ੍ਹਾ ਪਰੇਸ਼ਾਨ ਹੋ ਗਿਆ ਸੀ, ਕਿਉਂਕਿ ਜਿਸ ਬੱਚੇ ਦੀ ਸਕੀ ਮਾਂ ਉਸ ਦੀ ਸਕੀ ਮਾਂ ਨਹੀਂ ਬਣ ਸਕੀ, ਤਾਂ ਭਲਾ ਉਸ ਦੀ ਦੁੱਧ ਪਿਆਉਣ ਵਾਲੀ ਮਾਂ 'ਤੇ ਇੰਨੀ ਜਲਦੀ ਕਿੱਦਾਂ ਯਕੀਨ ਕਰ ਸਕਦਾ ਸੀ। ਮਾਲਕ ਵੀ ਆਪਣੀ ਜਗ੍ਹਾ ਠੀਕ ਸੀ। ਉਹਨਾਂ ਨੇ ਮੇਰੇ ਹੱਥ 'ਤੇ ਕੁਝ ਪੈਸੇ ਰੱਖੇ ਤੇ ਫਿਰ ਉੱਥੋਂ ਚਲੇ ਗਏ। ਮੇਰੇ ਪਤੀ ਦੀ ਮੌਤ ਹੋ ਚੁੱਕੀ ਸੀ। ਆਪਣੇ ਘਰ ਦਾ ਰਾਸ਼ਨ ਵੀ ਖ਼ਤਮ ਹੋਣ ਵਾਲਾ ਸੀ। ਮੈਨੂੰ ਕਈ ਵਾਰ ਨੌਕਰਾਣੀ ਦਾ ਫੋਨ ਆ ਚੁੱਕਿਆ ਸੀ ਕਿ ਮਾਲਕ ਦਾ ਬੇਟਾ ਬਹੁਤ ਬਿਮਾਰ ਆ, ਸਿਰਫ਼ ਮੇਰੀ ਗੋਦੀ ਵਿੱਚ ਹੀ ਉਸ ਨੂੰ ਆਰਾਮ ਨਾਲ ਕਰ ਮਿਲ ਸਕਦਾ। ਮੈਨੂੰ ਮਾਸੂਮ ਬੱਚੇ ਦੀ ਫਿਕਰ ਹੋ ਰਹੀ ਸੀ। ਆਖਰਕਾਰ ਮੈਂ ਵੀ ਇੱਕ ਮਾਂ ਸੀ, ਮੇਰਾ ਵੀ ਇੱਕ ਛੋਟਾ ਜਿਹਾ ਬੇਟਾ ਸੀ। ਭਲਾ ਮੈਂ ਉਸ ਬੱਚੇ ਦੀ ਫਿਕਰ ਕਿਉਂ ਨਾ ਕਰਦੀ। ਉਸ ਦਿਨ ਮੈਂ ਮਾਲਕ ਨੂੰ ਫੋਨ ਕੀਤਾ ਤਾਂ ਉਹਨਾਂ ਨੇ ਗੱਡੀ ਭੇਜ ਦਿੱਤੀ, ਜਿਸ ਵਿੱਚ ਬੈਠ ਕੇ ਮੈਂ ਮਾਲਕ ਦੇ ਘਰ ਪਹੁੰਚੀ। ਮੇਰੀ ਹਾਲਤ ਬਹੁਤ ਖ਼ਰਾਬ ਸੀ, ਪਰ ਉਸ ਦੇ ਬਾਵਜੂਦ ਮੈਂ ਜਿੱਦਾਂ ਹੀ ਮਾਲਕ ਦੇ ਬੱਚੇ ਨੂੰ ਚੁੱਕਿਆ ਤਾਂ ਉਹ ਜਲਦੀ ਚੁੱਪ ਹੋ ਗਿਆ ਤੇ ਮੇਰੇ ਨਾਲ ਖੇਡਣ ਲੱਗਾ, ਜਿੱਦਾਂ ਉਸ ਨੂੰ ਮੇਰੀ ਆਦਤ ਪੈ ਗਈ ਹੋਵੇ। ਹਰ ਸਮੇਂ ਮੇਰੇ ਕੋਲ ਹੀ ਰਹਿੰਦਾ। ਇਹ ਦੇਖ ਕੇ ਮਾਲਕ ਬਹੁਤ ਖੁਸ਼ ਹੋਏ ਤੇ ਫਿਰ ਇੱਕ ਦਿਨ ਮੇਰੇ ਕੋਲ ਆ ਕੇ ਕਹਿਣ ਲੱਗੇ, ਤੂੰ ਜੇਕਰ ਵਧੀਆ ਸਮਝੇ ਤਾਂ ਇਹੀ ਕਹਾਂਗਾ ਕਿ ਮੈਂ ਤੇਰੇ ਲਈ ਇੱਕ ਕਮਰਾ ਖਾਲੀ ਕਰਵਾ ਦਿੰਦਾ। ਉਂਝ ਵੀ ਤੇਰਾ ਇਸ ਦੁਨੀਆ 'ਚ ਕੋਈ ਨਹੀਂ। ਰਾਤ ਨੂੰ ਇਕੱਲੀ ਘਰ ਜਾਂਦੀ ਆਂ ਤੇ ਸਵੇਰੇ ਵਾਪਸ ਆਉਂਦੀ ਆਂ। ਉੱਥੇ ਇਕੱਲੇ ਰਹਿਣ ਨਾਲੋਂ ਚੰਗਾ ਕਿ ਤੂੰ ਇੱਥੇ ਹੀ ਰਹਿ ਲਾ। ਮਾਲਕ ਦੀ ਗੱਲ ਮੈਨੂੰ ਬੁਰੀ ਨਹੀਂ ਲੱਗੀ ਸੀ। ਹੁਣ ਤਾਂ ਮੇਰੇ ਪ੍ਰਤੀ ਮੇਰੇ ਬੇਟੇ ਪ੍ਰਤੀ ਰਵੱਈਆ ਵੀ ਮਾਲਕ ਦਾ ਬਹੁਤ ਵਧੀਆ ਹੋ ਗਿਆ ਸੀ। ਉਸ ਦਾ ਵੀ ਬਹੁਤ ਖਿਆਲ ਰੱਖਦੇ ਸੀ। ਜੋ ਵੀ ਚੀਜ਼ ਆਪਣੇ ਬੇਟੇ ਨੂੰ ਲੈ ਕੇ ਆਉਂਦੇ, ਉਹੀ ਚੀਜ਼ ਮੇਰੇ ਬੇਟੇ ਲਈ ਵੀ ਲੈ ਕੇ ਆਉਂਦੇ। ਦੂਜੇ ਪਾਸੇ ਮਾਲਕਣ ਨੂੰ ਆਪਣੇ ਬੱਚੇ ਦੀ ਕੋਈ ਫਿਕਰ ਨਹੀਂ ਸੀ। ਸਾਰਾ ਦਿਨ ਸ਼ਾਪਿੰਗ ਤੇ ਆਪਣੇ ਦੋਸਤਾਂ ਨਾਲ ਪਾਰਟੀ 'ਤੇ ਰਹਿੰਦੀ। ਕਈ ਵਾਰ ਤਾਂ ਉਹ ਵਿਦੇਸ਼ ਇਕੱਲੀ ਆਪਣੇ ਦੋਸਤਾਂ ਨੂੰ ਮਿਲਣ ਜਾ ਚੁੱਕੀ ਸੀ। ਉਹਨਾਂ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ ਕਿ ਉਹਨਾਂ ਦਾ ਬੇਟਾ ਕਿਸ ਹਾਲ ਵਿੱਚ ਹੈ। ਮੈਂ ਆਪਣੇ ਪਤੀ ਨੂੰ ਯਾਦ ਕਰਕੇ ਬਹੁਤ ਉਦਾਸ ਰਹਿਣ ਲੱਗੀ ਸੀ। ਮੇਰਾ ਬੇਟਾ ਵੀ ਆਪਣੇ ਪਿਓ ਨੂੰ ਯਾਦ ਕਰਕੇ ਰੋਂਦਾ ਰਹਿੰਦਾ, ਅਕਸਰ ਹੀ ਬਿਮਾਰ ਰਹਿਣ ਲੱਗਾ।
ਇੱਕ ਦਿਨ ਮਾਲਕ ਦੇ ਬੇਟੇ ਦੀ ਤਬੀਅਤ ਮੈਂ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਮਾਲਕ ਕਹਿਣ ਲੱਗੇ ਕਿ ਅੱਜ ਤੂੰ ਇੱਥੇ ਹੀ ਰੁਕ ਜਾ, ਮੇਰੇ ਬੇਟੇ ਦੇ ਕਮਰੇ ਵਿੱਚ ਹੀ ਸੌਂ ਜਾਵੀਂ, ਉਸ ਦੀ ਤਬੀਅਤ ਬਹੁਤ ਖਰਾਬ ਆ, ਫਿਰ ਤੇਰੇ ਕੋਲ ਹੀ ਉਸ ਨੂੰ ਆਰਾਮ ਮਿਲਦਾ। ਮੈਂ ਮਜਬੂਰ ਹੋ ਗਈ, ਮੈਨੂੰ ਉੱਥੇ ਰੁਕਣਾ ਪਿਆ। ਅੱਧੀ ਰਾਤ ਨੂੰ ਮਾਲਕ ਦਾ ਬੇਟਾ ਭੁੱਖ ਦੇ ਮਾਰੇ ਉੱਠ ਗਿਆ। ਮੈਂ ਉਸ ਨੂੰ ਦੁੱਧ ਪਿਆਉਣ ਲੱਗੀ, ਪਰ ਉਦੋਂ ਹੀ ਮਾਲਕ ਕਮਰੇ 'ਚ ਆ ਗਏ। ਮੈਂ ਆਪਣੇ ਹੀ ਧਿਆਨ 'ਚ ਬੈਠੀ ਸੀ। ਜਦੋਂ ਕਿਸੇ ਦੇ ਕਦਮਾਂ ਦੀ ਆਵਾਜ਼ ਆਈ ਤਾਂ ਮੈਂ ਇੱਕਦਮ ਮਾਲਕ ਦੇ ਬੇਟੇ ਨੂੰ ਆਪਣੇ ਆਪ ਤੋਂ ਦੂਰ ਕਰਨ ਲੱਗੀ। ਉਹ ਸੌਂ ਚੁੱਕਾ ਸੀ ਤੇ ਉਸ ਦੀ ਤਬੀਅਤ ਵੀ ਪਹਿਲਾਂ ਨਾਲੋਂ ਠੀਕ ਹੋ ਗਈ। ਮੇਰੀ ਘਬਰਾਹਟ ਦੇਖ ਕੇ ਮਾਲਕ ਸਾਹਮਣੇ ਕੁਰਸੀ ਖਿੱਚ ਕੇ ਬੈਠ ਗਏ। ਫਿਰ ਜੋ ਵੀ ਕਿਹਾ, ਉਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮਾਲਕ ਕਹਿਣ ਲੱਗੇ ਕਿ ਦੇਖ, ਮੈਂ ਜੋ ਵੀ ਕਹਿਣ ਜਾ ਰਿਹਾ ਹਾਂ ਉਹ ਧਿਆਨ ਨਾਲ ਸੁਣੀਂ। ਮੈਂ ਇੱਕ ਇੱਦਾਂ ਦੀ ਲੜਕੀ ਨਾਲ ਵਿਆਹ ਕਰਨਾ ਚਾਹੁੰਦਾ ਸੀ ਜੋ ਨਾ ਸਿਰਫ ਦੁਨੀਆਂਦਾਰੀ ਸੰਭਾਲੇ, ਸਗੋਂ ਘਰ ਵੀ ਸੰਭਾਲੇ ਤੇ ਮੇਰੀ ਹੋਣ ਵਾਲੀ ਔਲਾਦ ਨੂੰ ਵੀ ਸੰਭਾਲੇ, ਉਸ ਤੋਂ ਵਧੀਆ ਪਰਵਰਿਸ਼ ਕਰੇ। ਜਦਕਿ ਮੈਂ ਜਿਸ ਨਾਲ ਵਿਆਹ ਕੀਤਾ ਉਸ ਵਿੱਚ ਇੱਦਾਂ ਦੀ ਕੋਈ ਆਦਤ ਨਹੀਂ। ਇਸ ਲਈ ਮੈਂ ਚਾਹੁੰਦਾ ਹਾਂ ਕਿ ਜਿੱਦਾਂ ਹੀ ਤੇਰੇ ਪਤੀ ਦਾ ਤੇਰ੍ਹਵਾਂ ਹੋ ਜਾਵੇ, ਮੈਂ ਤੇਰੇ ਨਾਲ ਵਿਆਹ ਕਰ ਲਵਾਂਗਾ। ਤੂੰ ਮੇਰੇ ਬੇਟੇ ਦਾ ਬਹੁਤ ਵਧੀਆ ਖਿਆਲ ਰੱਖਦੀ ਆਂ ਤੇ ਮੇਰਾ ਬੇਟਾ ਵੀ ਤੇਰੇ ਨਾਲ ਘੁਲ ਮਿਲ ਗਿਆ। ਮੈਂ ਚਾਹੁੰਦਾ ਹਾਂ ਤੈਨੂੰ ਉਸ ਦੀ ਮਾਂ ਦਾ ਦਰਜਾ ਦੇ ਦੇਵਾਂ। ਜਿੱਦਾਂ ਮੈਂ ਮਾਲਕ ਦੀ ਇਹ ਗੱਲ ਸੁਣੀ ਤਾਂ ਮੇਰਾ ਚਿਹਰਾ ਲਾਲ ਹੋ ਚੁੱਕਿਆ ਸੀ। ਮੈਂ ਜਲਦੀ ਨਾਲ ਕਿਹਾ ਕਿ ਨਹੀਂ, ਮੈਨੂੰ ਸਿਰਫ ਆਪਣੇ ਪਤੀ ਨਾਲ ਮੁਹੱਬਤ ਸੀ। ਮੈਂ ਇੱਦਾਂ ਕਿੱਦਾਂ ਤੁਹਾਡੇ ਨਾਲ ਵਿਆਹ ਕਰ ਸਕਦੀ ਆਂ, ਅਜੇ ਤਾਂ ਉਸ ਦੀ ਆਤਮਾ ਨੂੰ ਵੀ ਸ਼ਾਂਤੀ ਨਹੀਂ ਮਿਲੀ ਹੋਵੇਗੀ। ਮੈਂ ਉੱਠ ਕੇ ਵਾਪਸ ਆਪਣੇ ਕਮਰੇ 'ਚ ਚਲੀ ਗਈ, ਪਰ ਮੈਨੂੰ ਮਾਲਕ ਕਹਿਣ ਲੱਗੇ, ਤੈਨੂੰ ਫੈਸਲਾ ਲੈਣ ਦਾ ਪੂਰਾ ਹੱਕ ਆ, ਤੂੰ ਜੋ ਕਹੇਂਗੀ ਮੈਂ ਕਰੂੰਗਾ। ਮਾਲਕ ਦਾ ਰਵੱਈਆ ਮੇਰੇ ਬੱਚੇ ਪ੍ਰਤੀ ਬਹੁਤ ਵਧੀਆ ਸੀ। ਉਹਨਾਂ ਦੇ ਕਾਰਨ ਮੇਰਾ ਬੇਟਾ ਵੀ ਬਹੁਤ ਵਧੀਆ ਆਰਾਮ ਦੀ ਜ਼ਿੰਦਗੀ ਬਿਤਾ ਰਿਹਾ ਸੀ। ਮੈਂ ਬਹੁਤ ਸੋਚਿਆ, ਜਦੋਂ ਆਪਣੇ ਬੱਚੇ ਦੇ ਭਵਿੱਖ ਨੂੰ ਦੇਖਿਆ ਤੇ ਮਾਲਕ ਦੇ ਬੇਟੇ ਨੂੰ ਤਾਂ ਮਜਬੂਰਨ ਮੈਨੂੰ ਇਹ ਫੈਸਲਾ ਮੰਨਣਾ ਪਿਆ, ਪਰ ਮੈਨੂੰ ਮਾਲਕ ਵੱਲੋਂ ਬਹੁਤ ਬੇਚੈਨੀ ਹੋ ਰਹੀ ਸੀ। ਜਿੱਦਾਂ ਹੀ ਮੈਂ ਮਾਲਕ ਨਾਲ ਵਿਆਹ ਕਰਨ ਲਈ ਹਾਂ ਕੀਤੀ ਤਾਂ ਮਾਲਕਣ ਭੜਕ ਗਈ। ਉਹਨਾਂ ਨੇ ਉਸੇ ਸਮੇਂ ਆਪਣੇ ਪਤੀ ਦੇ ਮੂੰਹ ਤੇ ਥੱਪੜ ਮਾਰਿਆ, ਇਹ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ ਇੱਕ ਨੌਕਰਾਣੀ ਨਾਲ ਵਿਆਹ ਕਰਵਾਉਣ ਦੀ। ਮਾਲਕਣ ਕਿਸੇ ਅਮੀਰ ਪਿਓ ਦੀ ਵਿਗੜੀ ਹੋਈ ਔਲਾਦ ਸੀ ਤੇ ਮਾਲਕ ਨੂੰ ਆਪਣਾ ਗੁਲਾਮ ਸਮਝਦੀ ਸੀ, ਪਰ ਮਾਲਕ ਨੇ ਉਸ ਨੂੰ ਕੁਝ ਨਾ ਕਿਹਾ ਤੇ ਡਿਵੋਰਸ ਪੇਪਰ ਤੇ ਸਾਈਨ ਕਰਨ ਨੂੰ ਕਿਹਾ। ਮਾਲਕਣ ਚੀਕਦੀ ਰਹਿ ਗਈ। ਉਸ ਨੇ ਆਪਣੇ ਪਿਓ ਨੂੰ ਫੋਨ ਕਰ ਦਿੱਤਾ, ਪਰ ਮਾਲਕ ਵੀ ਬਹੁਤ ਗੁੱਸੇ ਵਿੱਚ ਸੀ, ਉਹ ਕਿਸੇ ਦੀ ਨਹੀਂ ਸੁਣ ਰਹੇ ਸੀ। ਕੁਝ ਸਮੇਂ ਬਾਅਦ ਇੱਕ ਬਹੁਤ ਵੱਡੀ ਗੱਡੀ ਆਈ ਤੇ ਮਾਲਕਣ ਹਮੇਸ਼ਾ ਲਈ ਇਸ ਘਰ ਤੋਂ ਚਲੀ ਗਈ। ਨਾਲ ਹੀ ਇਹ ਧਮਕੀ ਵੀ ਦੇ ਗਈ ਕਿ ਮੈਂ ਤੁਹਾਨੂੰ ਦੋਵਾਂ ਨੂੰ ਦੇਖ ਲਵਾਂਗੀ। ਅਗਲੇ ਦਿਨ ਮਾਲਕ ਨੇ ਮੇਰੇ ਨਾਲ ਵਿਆਹ ਕਰ ਲਿਆ। ਮਾਲਕਣ ਨੂੰ ਉਸ ਦਾ ਪਿਓ ਹਮੇਸ਼ਾ ਲਈ ਅਮਰੀਕਾ ਲੈ ਕੇ ਚਲਾ ਗਿਆ ਤੇ ਉਹਨਾਂ ਦਾ ਕਿੱਸਾ ਵੀ ਖਤਮ ਹੋ ਗਿਆ ਸੀ। ਪਰ ਮੈਨੂੰ ਬਹੁਤ ਅਫਸੋਸ ਹੋਇਆ ਕਿ ਕਾਸ਼ ਮਾਲਕਣ ਆਪਣੇ ਬੇਟੇ ਨੂੰ ਟਾਈਮ ਦਿੰਦੀ, ਤੇ ਆਪਣੇ ਘਰ ਨੂੰ ਘਰ ਸਮਝਦੀ, ਪਰ ਉਹਨਾਂ ਦੀ ਦੋਸਤ ਦੋਸਤੀ ਬਹੁਤ ਲੋਕਾਂ ਨਾਲ ਸੀ। ਉਹਨਾਂ ਕੋਲ ਤਾਂ ਸਮਾਂ ਹੀ ਨਹੀਂ ਹੁੰਦਾ ਸੀ। ਹੁਣ ਕਦੇ-ਕਦੇ ਮੈਂ ਇਹੀ ਸੋਚਦੀ ਸੀ ਕਿ ਮੈਂ ਇਹ ਫੈਸਲਾ ਲੈ ਕੇ ਕੁਝ ਗਲਤ ਨਹੀਂ ਕੀਤਾ, ਪਰ ਵਿਆਹ ਤੋਂ ਬਾਅਦ ਜਦੋਂ ਮੈਂ ਮਾਲਕ ਦੀ ਮੁਹੱਬਤ ਦੇਖੀ ਤਾਂ ਮੈਂ ਖੁਦ ਨੂੰ ਖੁਸ਼ਕਿਸਮਤ ਲੜਕੀ ਸਮਝਣ ਲੱਗੀ। ਸ਼ਾਇਦ ਇਹ ਸਭ ਕੁਝ ਮੇਰੇ ਨਸੀਬ ਵਿੱਚ ਲਿਖਿਆ ਸੀ। ਮੇਰੇ ਬੇਟੇ ਨੂੰ ਪਿਓ ਦਾ ਪਿਆਰ ਮਿਲ ਰਿਹਾ ਸੀ, ਉੱਥੇ ਹੀ ਮਾਲਕ ਦੇ ਬੇਟੇ ਨੂੰ ਮਾਂ ਦੀ ਮੁਹੱਬਤ ਮਿਲ ਰਹੀ ਸੀ। ਮੈਂ ਆਪਣੇ ਰੱਬ ਅੱਗੇ ਪ੍ਰਾਰਥਨਾ ਕਰਨ ਲੱਗੀ ਤੇ ਰੱਬ ਦਾ ਧੰਨਵਾਦ ਕਰਨ ਲੱਗੀ। ਉਹਨਾਂ ਨੇ ਇੱਕ ਰਾਹ ਬੰਦ ਕਰਕੇ ਮੇਰੇ ਲਈ ਕਿੰਨੇ ਰਾਹ ਖੋਲ੍ਹ ਦਿੱਤੇ ਸੀ ਤੇ ਮੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦਿੱਤੀ ਸੀ। ਸੋ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।